ਜੇ ਆਪਾਂ ਵਾਲਾਂ ਦੀ ਦੇਖਭਾਲ ਦੇ ਬਾਰੇ ਗੱਲ ਕਰੀਏ ਤਾਂ ਫਿਰ ਬਹੁਤ ਹੀ ਬੇਸਿਕ ਚੀਜ਼ ਹੈ ਜੋ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਉਹ ਇਹ ਹੈ ਕਿ ਇੱਕ ਤਾਂ ਹਫਤੇ ਦੇ ਵਿੱਚ 2 ਜਾਂ 3 ਵਾਰ ਤੁਹਾਨੂੰ ਸ਼ੈਂਪੂ ਕਰਨਾ, ਜੋ ਵੀ ਸ਼ੈਂਪੂ ਤੁਹਾਨੂੰ ਸੂਟ ਕਰਦਾ ਹੈ ਉਹ ਕਰਨਾ ਬਹੁਤ ਜ਼ਰੂਰੀ ਹੈ। ਐਂਡ ਉਸ ਤੋਂ ਇਲਾਵਾ ਕੋਈ ਵੀ ਹੇਅਰ ਕੰਡੀਸ਼ਨਰ ਜੇ ਰੈਗੂਲਰਲੀ ਯੂਜ਼ ਕਰਨਗੇ ਤਾਂ ਵੀ ਅੱਛਾ ਰਹੇਗਾ, ਵਾਲ ਥੋੜ੍ਹੇ ਜਿਹੇ ਸਮੂਥ ਰਹਿਣਗੇ ਐਂਡ ਥੋੜ੍ਹੇ ਜਿਹੇ ਘਣੇ ਦਿਖਣਗੇ। ਉਸ ਦੇ ਇਲਾਵਾ ਜੋ ਡਾਇਟ ਹੈ, ਡਾਇਟ ਦਾ ਬਹੁਤ ਜ਼ਿਆਦਾ ਰੋਲ ਹੈ ਵਾਲਾਂ ਦੀ Health ਦੇ ਵਿੱਚ। ਕੁਝ ਮਲਟੀਵਾਈਟਮਿਨ ਜੋ ਹੈਲਪ ਕਰਨਗੇ, ਜਿਵੇਂ ਸਿਲੀਨੀਅਮ ਹੈ, ਜ਼ਿੰਕ ਹੈ, ਪ੍ਰੋਟੀਨ ਦਾ ਇਹਦੇ ਵਿੱਚ ਵੀ ਬਹੁਤ ਅੱਛਾ ਰੋਲ ਹੈ। ਇਹ ਸਾਰੀਆਂ ਚੀਜ਼ਾਂ ਜੋ ਹੈ, ਔਰ ਵਿਟਾਮਿਨ ਡੀ ਵੀ ਹੈ, ਇਹ ਸਾਰੀਆਂ ਚੀਜ਼ਾਂ ਜੋ ਹੈ ਇਹ ਵਾਲਾਂ ਦੀ ਗਰੋਥ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿਸੇ ਵੀ ਪੇਸ਼ੈਂਟ ਦੀ। ਵਾਲਾਂ ਦੀ ਦੇਖਭਾਲ ਦੇ ਵਿੱਚ basic shampoo and basic conditioner ਕਿਸੇ ਨੂੰ ਯੂਜ਼ ਕਰਨਾ ਹੈ ਤਾਂ ਇਹ ਤਾਂ ਬੇਅਰ ਮਿਨੀਮਮ ਹੈ ਜੋ ਸਾਰਿਆਂ ਨੂੰ ਕਰਨਾ ਹੈ। ਉਸ ਦੇ ਇਲਾਵਾ ਜੋ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਦੇਖਭਾਲ ਦੀ ਜ਼ਰੂਰਤ ਹਰ ਇਨਸਾਨ ਨੂੰ ਨਹੀਂ ਪੈਂਦੀ। ਅਗਰ ਕਿਸੇ ਦੇ ਪੇਸ਼ੈਂਟ ਦੀ ਹੇਅਰ ਫਾਲ ਦੀ ਕੰਪਲੇਂਟ ਹੈ ਤਾਂ ਉਹਦੇ ਵਿੱਚ ਉਹਨੂੰ ਕੋਈ ਜੈਂਟਲ ਸ਼ੈਂਪੂ ਯੂਜ਼ ਕਰਨਾ ਚਾਹੀਦਾ ਹੈ, ਕੋਈ ਬੇਬੀ ਸ਼ੈਂਪੂ ਯੂਜ਼ ਕਰ ਸਕਦੇ ਹੋ ਜਾਂ ਸਲਫੇਟ ਫ੍ਰੀ ਸ਼ੈਂਪੂ ਅਵੇਲੇਬਲ ਨੇ, ਉਹ ਯੂਜ਼ ਕਰ ਸਕਦੇ ਹੈ। ਅਗਰ ਕੋਈ ਡੈਂਡਰਫ ਦਾ ਪੇਸ਼ੈਂਟ ਹੈ ਤਾਂ ਉਹ ਕੋਈ ਵੀ normal over the counter ketoconazole base ਜਾਂ ਐਂਟੀ ਫੰਗਲ ਸ਼ੈਂਪੂ ਯੂਜ਼ ਕਰਨ, ਤੇ ਉਹਨਾਂ ਨੂੰ ਸਪੈਸ਼ਲ ਹਿਦਾਇਤ ਇਹ ਦਿੱਤੀ ਜਾਂਦੀ ਹੈ ਕਿ ਵਾਲਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਆਇਲ ਨਾ ਲਗਾਓ। ਡੈਂਡਰਫ ਵਾਲੇ ਪੇਸ਼ੈਂਟਸ ਨੂੰ ਮੈਂ ਗੱਲ ਕਰ ਰਿਹਾ ਵਾਂ, ਕਿਉਂਕਿ ਆਇਲ ਦੇ ਨਾਲ ਉਹਨਾਂ ਦਾ ਡੈਂਡਰਫ ਵੱਧ ਜਾਏਗਾ। ਐਂਡ ਅਗਰ ਕਿਸੇ ਦੇ ਫਰਿਜ਼ੀ ਹੇਅਰ ਹੈ ਜਾਂ ਫਿਰ ਕਿਸੇ ਦੇ ਬਹੁਤ ਹੀ ਡਰਾਈ ਤੇ ਲਸਟਰਲੈਸ ਹੇਅਰ ਹੈ, ਉਹ ਪੇਸ਼ੈਂਟਸ ਜਿਹੜੇ ਆ ਉਹ ਅਗਰ ਹੇਅਰ ਮੋਇਸਚਰਾਈਜ਼ਰ ਜਾਂ ਹੇਅਰ ਦਾ ਕੋਈ ਆਇਲ ਯੂਜ਼ ਕਰਨ ਹੇਅਰ ਵਾਸ਼ ਤੋਂ ਅੱਧੇ ਪੌਣੇ ਘੰਟੇ ਪਹਿਲਾਂ, ਤਾਂ ਉਹਨਾਂ ਨੂੰ ਕਾਫੀ ਹੈਲਪ ਮਿਲੇਗੀ। ਕੈਰਾਟਿਨ ਜੋ ਹੈ ਸਾਡੇ ਵਾਲਾਂ ਦਾ ਇੱਕ ਇੰਗਰੀਡੀਐਂਟ ਹੈ, ਵਾਲਾਂ ਦੀ ਇੱਕ ਸ਼ੀਥ, ਆਊਟਰ ਸ਼ੀਥ ਉਹ ਬਣਾਉਂਦਾ ਹੈ। And keratin is good for your hair, ਬਹੁਤ ਹੀ ਅੱਛੀ ਚੀਜ਼ ਹੈ। ਬਟ ਕੈਰਾਟਿਨ ਜੋ ਟ੍ਰੀਟਮੈਂਟ ਮਾਰਕੀਟ ਦੇ ਵਿੱਚ ਅਵੇਲੇਬਲ ਹੈ, ਜੋ ਸਲੂਨਸ ਦੇ ਵਿੱਚ ਕਾਫੀ ਲੇਡੀਜ਼ ਜਾ ਕੇ ਕਰਾਉਂਦੀਆਂ ਹੈ ਕੈਰਾਟਿਨ ਸਮੂਥਨਿੰਗ ਦਾ ਟ੍ਰੀਟਮੈਂਟ ਜੋ ਹੈ, ਪਰ ਅਨਫੋਰਚੂਨੇਟਲੀ ਉਹ ਇੰਨੇ ਹਾਰਸ਼ ਕੈਮੀਕਲ ਯੂਜ਼ ਕਰ ਰਹੇ ਨੇ ਕਿ ਉਹਨਾਂ ਕਰਕੇ ਵਾਲ ਹੋਰ ਜ਼ਿਆਦਾ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਬਟ ਮੋਡਰੇਟ ਅਮਾਉਂਟ ਦੇ ਵਿੱਚ ਕੈਰਾਟਿਨ ਦਾ ਅਗਰ ਕੋਈ ਟ੍ਰੀਟਮੈਂਟ ਕੀਤਾ ਜਾਵੇ ਤਾਂ ਉਹ ਬਹੁਤ ਅੱਛਾ ਰਹੇਗਾ। ਅਗਰ ਕਿਸੇ ਦਾ ਬਹੁਤ ਹੀ ਆਇਲੀ ਸਕੈਲਪ ਹੈ, ਬਹੁਤ ਜ਼ਿਆਦਾ ਤੇਲ ਆਪਣੇ ਆਪ ਹੀ ਬਣ ਰਿਹਾ ਸਕੈਲਪ ਦੇ ਵਿੱਚ, ਜਾਂ ਕਿਸੇ ਨੂੰ ਡੈਂਡਰਫ ਬਹੁਤ ਜ਼ਿਆਦਾ ਹੈ, ਐਸੇ ਲੋਕਾਂ ਨੂੰ ਸ਼ੈਂਪੂ ਰੋਜ਼ ਕਰਨਾ ਚਾਹੀਦਾ ਹੈ। ਨਹੀਂ ਤਾਂ ਅਗਰ ਕਿਸੇ ਦੀ ਡਰਾਈ ਸਕੈਲਪ ਹੈ ਜਾਂ ਬਹੁਤ ਖੁਸ਼ਕ ਹੈ ਬਾਲ, ਤਾਂ ਫਿਰ ਹਫਤੇ ਦੇ ਇੱਕ ਵਾਰ ਵੀ ਚੱਲੂਗਾ। ਪਰ ਨਾਰਮਲ ਜੋ ਪੇਸ਼ੈਂਟਸ ਹੈ ਜਾਂ ਜੋ ਨਾਰਮਲ ਜਿਸ ਨੂੰ ਕੋਈ ਬਿਮਾਰੀ ਨਹੀਂ ਹੈ, ਉਹ ਹਫਤੇ ਦੇ ਵਿੱਚ 2 ਜਾਂ 3 ਵਾਰ ਵੀ ਕਰਨਗੇ ਤਾਂ ਚਲੇਗਾ, ਕੋਈ ਜ਼ਿਆਦਾ ਆਪਾਂ ਨੂੰ ਸ਼ੈਂਪੂ ਕਰਨ ਦੀ ਉਹਦੇ ਵਿੱਚ ਲੋੜ ਨਹੀਂ ਹੈ।
ਵਾਲਾਂ ਨੂੰ ਜੇ ਸਿਹਤਮੰਦ ਰੱਖਣਾ ਹੈ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੈ ਖੁਰਾਕ। ਖੁਰਾਕ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਸਾਰੇ ਵਿਟਾਮਿਨਸ ਪੂਰੇ ਹੋਣੇ ਚਾਹੀਦੇ ਆ ਬਾਡੀ ਦੇ ਵਿੱਚ, ਡਾਈਟ ਦੇ ਵਿੱਚ। ਉਸ ਤੋਂ ਇਲਾਵਾ ਪ੍ਰੋਟੀਨ ਇਨਫ ਕੁਆਂਟੀਟੀ ਦੇ ਵਿੱਚ ਲੈਣਾ ਹੈ ਐਂਡ ਵਾਲਾਂ ਨੂੰ ਸਨ ਐਕਸਪੋਜ਼ਰ ਤੋਂ ਥੋੜ੍ਹਾ ਜਿਹਾ ਬਚਾਉਣਾ ਹੈ। ਵੀ ਜੇ ਤੁਸੀਂ ਜ਼ਿਆਦਾ ਟਾਈਮ ਤੱਕ ਧੁੱਪ ਦੇ ਵਿੱਚ ਰਹਿੰਦੇ ਹੋ ਤਾਂ ਕੋਈ ਅੰਬਰੇਲਾ ਜਾਂ ਕੈਪ ਵਗੈਰਾ ਜਾਂ ਪੱਗ ਬੰਨ੍ਹਣੀ ਸ਼ੁਰੂ ਕਰੋ ਤੇ ਉਹਦੇ ਨਾਲ ਕਾਫੀ ਬਚਾਅ ਹੋਏਗਾ ਵਾਲਾਂ ਦੀ ਡੈਮੇਜ ਹੋਣ ਤੋਂ। ਉਸ ਤੋਂ ਇਲਾਵਾ life style changes as such ਕੁਝ ਖਾਸ ਨਹੀਂ ਹੈ ਉਹਦੇ ਵਿੱਚ। ਪੋਲਿਊਸ਼ਨ ਤੋਂ, ਧੁੱਪ ਤੋਂ ਬਸ ਥੋੜ੍ਹਾ ਬਹੁਤ ਤੁਸੀਂ ਬਚਾਓਗੇ ਤਾਂ ਆਪ ਕਾਫੀ ਅੱਛੇ ਵਾਲ ਤੁਸੀਂ ਮੇਨਟੇਨ ਕਰ ਸਕਦੇ ਹੋ।